ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਉਂਦਾ ਹੋਇਆ ਤੁਹਾਡਾ ਆਪਣਾ CT LIVE CHANNEL ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਦਾ ਸਵਾਗਤ ਕਰਦਾ ਹੈ। CT LIVE CHANNEL ਦੇ ਦਰਸ਼ਕਾਂ ਨੂੰ ਅੱਜ ਰੂਬਰੂ ਕਰਵਾਉਣ ਜਾ ਰਹੇ ਹਾਂ ਹਲਕਾ ਗਿੱਲ ਦੇ ਪਿੰਡ ਸੀਲੋਂ ਕਲਾਂ ਤੋਂ BJP ਦੇ ਆਗੂ, ਜੋ ਸਾਬਕਾ sarpanch ਨੇ, ਸਰਦਾਰ Sukhwinder singh sukhi ਦੇ ਨਾਲ। ਆਓ ਆਪਾਂ ਗੱਲਬਾਤ ਕਰਦੇ ਹਾਂ BJP ਆਗੂ Sukhwinder singh sukhi ਦੇ ਨਾਲ ਇਸ ਸਮੇਂ ਦੇ ਮੌਜੂਦਾ ਸਿਆਸਤ ਦੇ ਸੰਬੰਧ ਦੇ ਵਿੱਚ। ਸਭ ਤੋਂ ਪਹਿਲਾਂ ਸੁੱਖੀ ਜੀ, ਫਤਿਹ ਦੀ ਸਾਂਝ ਬੁਲਾਈਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sukhwinder singh sukhi ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਮੌਜੂਦਾ ਹਾਲਾਤ ਦੀ।
ਹਾਂਜੀ। ਹਾਂਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਕਿ ਤੁਹਾਡੀ BJP ਦੀ ਸੈਂਟਰ ਦੇ ਵਿੱਚ ਸਰਕਾਰ ਬਣ ਗਈ ਹੈ।
ਹਾਂਜੀ। ਬਿਲਕੁਲ ਬਿਲਕੁਲ।
ਤੇ ਹੁਣ ਤੁਸੀਂ ਇਹ ਚਾਨਣਾ ਪਾਓ, ਜਿਸ ਤਰ੍ਹਾਂ BJP ਦਾ ਜਾਦੂ ਪੰਜਾਬ ਨੂੰ ਛੱਡ ਕੇ ਬਾਹਰ ਅਦਰ ਸਟੇਟ ਵਿੱਚ ਚੱਲਿਆ, ਤੇ ਇਹ ਜਾਦੂ ਪੰਜਾਬ ਵਿੱਚ ਕਿਉਂ ਨਹੀਂ ਚੱਲਿਆ?
ਹਾਂਜੀ। ਠੀਕ ਹੈ। ਸਭ ਨਾਲੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸਰਦਾਰ ਨਰਿੰਦਰ ਸਿੰਘ ਮੋਦੀ ਜੀ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਅੱਜ। ਤੇ ਪੰਜਾਬ 'ਚ ਜਿਹੜਾ ਜਾਦੂ ਵੱਲ ਚੱਲਣ ਦੀ ਗੱਲ ਆ ਜੀ, ਪੰਜਾਬ 'ਚ ਕਿਸਾਨਾਂ ਦੇ ਵਿਰੋਧ ਹੋਣ ਦੇ ਬਾਵਜੂਦ ਵੀ ਬੰਪਰ VOTING ਹੋਈ ਆ BJP ਨੂੰ। ਕਿਸਾਨਾਂ ਨੇ ਵਿਰੋਧ ਵੀ ਬਹੁਤ ਕਰਿਆ ਪਿੰਡਾਂ 'ਚ, ਫਿਰ ਵੀ ਬੰਪਰ VOTING BJP ਨੂੰ ਹੋਈ ਹੈ।
ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੀਸਰੀ ਵਾਰੀ ਦੇਸ਼ ਦੇ ਭਾਰਤ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਪਰ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਪੰਜਾਬ ਵਿੱਚ BJP ਦਾ ਜਾਦੂ ਕਿਉਂ ਨਹੀਂ ਚੱਲਿਆ?
ਜੀ। ਪੰਜਾਬ 'ਚ ਕਿਸਾਨਾਂ ਦਾ ਵਿਰੋਧ ਹੋਣ ਕਰਕੇ BJP ਦਾ ਜਾਦੂ ਘੱਟ ਚੱਲਿਆ, ਪਰ ਫਿਰ ਵੀ ਬੰਪਰ VOTING ਹੋਈ ਆ BJP ਨੂੰ।
ਬੰਪਰ VOTING ਹੋਈ ਹੈ BJP ਨੂੰ। ਹੁਣ ਇਹ ਚਾਨਣਾ ਪਾਉਂਗੇ ਵੀ ਹਲਕਾ ਗਿੱਲ ਦੇ ਵਿੱਚ ਤੁਹਾਡਾ ਪਿੰਡ ਸੀਲੋਂ ਕਲਾਂ ਤੋਂ ਕਿੰਨੀ ਵੋਟ ਪਈ BJP ਨੂੰ?
ਸਾਡੇ ਪਿੰਡ ਚੋਂ ਵੀ ਕਾਫੀ ਵੋਟ BJP ਨੂੰ ਪਈ ਆ ਜੀ, ਤੇ ਬਾਕੀ ਗਿੱਲ ਹਲਕੇ ਦੇ ਚੋਂ ਵੀ 30,000 ਵੋਟ ਪਈ ਆ ਜੀ।
ਕਿੰਨੀ? ਜੀ।
9 ਹਲਕਿਆਂ ਦੇ ਵਿੱਚੋਂ 6 ਹਲਕਿਆਂ ਚੋਂ BJP ਨੂੰ ਜਿੱਤ ਹੋਈ ਹੈ ਜੀ।
ਸੁਖਵਿੰਦਰ ਜੀ, ਇਹ ਚਾਨਣਾ ਪਾਓ ਕਿ ਹਲਕਾ ਗਿੱਲ ਦੇ ਵਿੱਚੋਂ ਕਿਹੜੀ ਪਾਰਟੀ ਨੇ ਲੀਡ ਕੀਤੀ ਹੈ?
ਹਲਕਾ ਗਿੱਲ ਵਿੱਚੋਂ ਜੀ ਕਾਂਗਰਸ ਦੀ ਲੀਡ ਆ, 2 ਨੰਬਰ ਤੇ BJP ਆ ਜੀ, 3 ਨੰਬਰ ਤੇ ਝਾੜੂ ਵਾਲੇ ਨੇ, 4 ਨੰਬਰ ਤੇ ਅਕਾਲੀ ਦਲ ਆ।
ਜੇਕਰ ਆਪਾਂ BJP ਦੀ ਗੱਲ ਕਰੀਏ ਤੇ ਸੁਖਵਿੰਦਰ ਸੁੱਖੀ ਜੀ, ਪੰਜਾਬ ਭਰ ਦੇ ਵਿੱਚ ਪਹਿਲਾਂ ਨਾਲੋਂ ਵਧੀਆ ਪ੍ਰਦਰਸ਼ਨ ਰਿਹਾ BJP ਦਾ।
ਹਾਂਜੀ।
ਕਿਸਾਨੀ ਵਿਰੋਧ ਹੋਣ ਦੇ ਬਾਵਜੂਦ ਵੀ BJP ਜਿਹੜੀ ਹੈ ਦੂਸਰੇ ਨੰਬਰ ਦੇ ਉੱਤੇ ਰਹੀ ਹੈ।
ਹਾਂਜੀ।
ਔਰ ਅੱਜ ਦੇ ਸਮੇਂ ਦੀ ਗੱਲ ਕਰੀਏ ਆਪਾਂ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮੰਤਰੀ ਮੰਡਲ ਦੇ ਵਿੱਚ
ਜੀ।
ਸਰਦਾਰ ravneet Singh bittu ਨੂੰ ਲਿਆ ਗਿਆ।
ਹਾਂਜੀ।
ਇਸ ਫੈਸਲੇ ਨੂੰ ਕਿੱਥੇ ਦੇਖਦੇ ਹੋ?
ਦੇਖੋ ਜੀ, ਸ਼੍ਰੀ ਨਰਿੰਦਰ ਮੋਦੀ ਜੀ ਦਾ ਬਹੁਤ ਵੱਡਾ ਪਾਣਾ ਜਿਹੜਾ ਸਰਦਾਰ ravneet Singh bittu ਜੀ ਨੂੰ ਮੰਤਰੀ ਮੰਡਲ 'ਚ ਸ਼ਾਮਲ ਕਰਕੇ ਪੰਜਾਬ ਨੂੰ ਵੀ ਮਾਣ ਦਿੱਤਾ। ਸਰਦਾਰ ravneet Singh bittu ਜੀ ਪੰਜਾਬ ਲਈ ਸੈਂਟਰ ਸਰਕਾਰ ਨਾਲ ਇੱਕ ਪੁਲ ਦਾ ਕੰਮ ਕਰਨਗੇ। ਪੰਜਾਬ ਦੇ ਕੰਮ ਇਹ ਸਰਦਾਰ ravneet Singh bittu ਰਾਹੀਂ ਜੀ ਹੋਣਗੇ।
ਤੁਹਾਨੂੰ ਇੰਜ ਨਹੀਂ ਲੱਗਦਾ ਕਿ ਜਿੱਥੇ ਅੱਜ bjp ਪੰਜਾਬ ਦੇ ਵਿੱਚ ਦੂਏ ਨੰਬਰ ਤੇ ਆਈ ਹੈ, ਪਹਿਲੇ ਨੰਬਰ ਤੇ ਆ ਸਕਦੀ ਸੀ? ਜੇਕਰ ਲੁਧਿਆਣੇ ਦੀ ਗੱਲ ਕਰੀਏ, ਸਰਦਾਰ ravneet Singh bittu ਲੋਕਾਂ ਦੇ ਫੋਨ ਚੱਕਦੇ, ਲੋਕਾਂ ਦੇ ਵਿੱਚ ਵਿਚਰਦੇ।
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ, ਇਹ ਤਾਂ ਵਿਰੋਧੀ ਧਿਰਾਂ ਦੇ ਇਲਜ਼ਾਮ ਲਾਏ ਹੋਏ ਨੇ, ਫੋਨ ਨਹੀਂ ਚੱਕਦੇ। ਬਹੁਤ ਵਧੀਆ ਪਰਸਨ ਨੇ, ਫੋਨ ਚੱਕਦੇ ਨੇ, ਸੁਣਦੇ ਨੇ ਸਭ ਦੀ, ਹਰ ਬੰਦੇ ਦੀ ਸੁਣਦੇ ਆ ਜੀ। ਇਹ ਤਾਂ ਵਿਰੋਧੀ ਧਿਰ ਦਾ ਇਲਜ਼ਾਮ ਹੈ।
ਤੇ ਹੁਣ ਦੀ ਜੇਕਰ ਆਪਾਂ ਗੱਲ ਕਰੀਏ, ਹੁਣ ਦੇਖੋ ਇਹ ਕੋਈ ਛੋਟੇ ਜਿਹਾ ਅਹੁਦਾ ਨਹੀਂ ਹੈਗਾ ਹਨਾ, ਜਿਸ ਤਰ੍ਹਾਂ ਮੋਦੀ ਜੀ ਨੇ ਮੰਤਰੀ ਮੰਡਲ ਵਿੱਚ ਲੈ ਲਿਆ, ਤੇ ਤੁਹਾਨੂੰ ਪੂਰੀ ਉਮੀਦ ਹੈ ਕਿ ਮੌਜੂਦਾ ਸਰਕਾਰ ਦੇ ਮੋਢੇ ਨਾਲ ਮੋਢਾ ਲਾ ਕੇ ravneet Singh bittu ਪਿੰਡਾਂ ਦੇ ਵਿਕਾਸ ਕੰਮ ਕਰਵਾਉਣਗੇ?
ਬਿਲਕੁਲ ਜੀ, ਸਾਨੂੰ ਪੂਰੀ ਉਮੀਦ ਆ। ਸਾਰੇ ਪੰਜਾਬ ਦੇ ਸਰਦਾਰ ravneet Singh bittu ਜੀ ਨੇ ਕਿਹਾ, ਮੈਂ ਹਰ ਵਰਗ ਨੂੰ ਨਾਲ ਲੈ ਕੇ ਚੱਲਾਂਗਾ, ਸੈਂਟਰ ਚੋਂ ਕੰਮ ਕਰਵਾ ਕੇ ਦਵਾਂਗਾ।
ਸੁਖਵਿੰਦਰ ਜੀ, ਇੱਕ ਗੱਲ ਦਾ ਹੋਰ ਚਾਨਣਾ ਪਾਓ। ਐਮਪੀ ਇਲੈਕਸ਼ਨ ਤੋਂ ਪਹਿਲਾਂ ਜੇਕਰ ਦੇਖਿਆ ਜਾਵੇ, ਵਿਰੋਧੀ ਧਿਰ ਤੁਹਾਡੀ ਆਮ ਆਦਮੀ ਪਾਰਟੀ, ਜੋ ਇਸ ਵਕਤ ਮੌਜੂਦਾ ਸਰਕਾਰ ਹੈ, ਤਾਂ ਲੁਧਿਆਣਾ ਦੇ ਵਿੱਚ ਆਲਮੋਸਟ ਹਰ ਥਾਂ ਦੇ ਉੱਤੇ ਬੈਨਰ ਜਿਹੜੇ ਨੇ ਇਹਨਾਂ ਦੇ ਚੀਕਾਂ ਮਾਰ-ਮਾਰ ਕੇ ਕੰਮ ਬੋਲਦੇ ਸੀ। ਪਰ ਆਪਾਂ ਹਲਕਾ ਗਿੱਲ ਦੀ ਗੱਲ ਕਰੀਏ, ਹੁਣ ਤੁਹਾਡੇ ਪਿੰਡ ਸੀਲੋਂ ਕਲਾਂ ਦੀ ਹੀ ਗੱਲ ਕਰਦੇ ਆ, ਜਦੋਂ ਆਪਾਂ ਹਲਕਾ ਗਿੱਲ ਦੇ ਪਿੰਡਾਂ ਵਿੱਚ ਜਾਂਦੇ ਆ ਤਾਂ ਆਮ ਆਦਮੀ ਪਾਰਟੀ ਕਿਤੇ ਗਾਇਬ ਜਿਹੀ ਹੋਈ ਲੱਗਦੀ ਹੈ। ਕੀ ਕਹੋਗੇ?
ਦੇਖੋ ਜੀ, ਪਿੰਡਾਂ 'ਚ ਕੋਈ ਕੰਮ ਹੋਇਆ ਹੀ ਨਹੀਂ ਹੈਗਾ। 2.5 ਸਾਲ ਦੇ ਵਿੱਚ ਇੱਕ ਵੀ ਕੰਮ ਸੀਲੋਂ ਕਲਾਂ 'ਚ ਹੋਇਆ ਹੋਵੇ ਤਾਂ ਕੋਈ ਕੰਮ ਨਹੀਂ ਹੋਇਆ। ਇਸ ਕਰਕੇ ਆਮ ਆਦਮੀ ਪਾਰਟੀ ਇਦਾਂ ਗਾਇਬ ਜਿਹੀ ਹੋਈ ਹੈ ਪਿੰਡਾਂ 'ਚੋਂ।
ਤੇ ਆਪਾਂ ਜੇਕਰ ਹੁਣ ਗੱਲ ਕਰੀਏ ਨਰਿੰਦਰ ਮੋਦੀ ਦੀ, ਤਾਂ ਨਰਿੰਦਰ ਮੋਦੀ ਦਾ ਪੰਜਾਬ ਦੇ ਵਿੱਚ ਹਨਾ ਦੇਖਿਆ ਜਾਵੇ, ਕਿਉਂਕਿ bjp 2 ਨੰਬਰ ਤੇ ਰਹੀ ਹੈ, ਤੇ ਆਪਾਂ ਮੋਦੀ ਜੀ ਦੀ ਭਾਸ਼ਾ 'ਚ ਜੇਕਰ ਗੱਲ ਕਰੀਏ ਤਾਂ bjp ਦਾ ਵਿਰੋਧ ਹੀ ਰਿਹਾ ਪੰਜਾਬ ਦੇ ਵਿੱਚ।
ਜੀ।
ਤੁਹਾਨੂੰ ਲੱਗਦਾ ਇੰਜ ਕਿ ਕਿਉਂਕਿ ਤੁਹਾਡੇ ਵਿਰੋਧੀ ਕਹਿੰਦੇ ਨੇ ਕਿ ਮੋਦੀ ਜੀ ਪੰਜਾਬ ਦੇ ਵਿਕਾਸ ਕੰਮਾਂ ਨੂੰ ਲੈ ਕੇ ਕੋਈ ਕਾਣੀ ਵੰਡ ਕਰਨਗੇ?
ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ। ਪੰਜਾਬ 'ਚੋਂ ਵੀ ਚਾਹੇ 2 ਨੰਬਰ ਤੇ bjp ਆਈ ਆ, bjp ਦਾ ਵੋਟ ਬੈਂਕ ਵਧਿਆ ਹੀ ਆ, ਘਟਿਆ ਨਹੀਂ। ਮੋਦੀ ਜੀ ਨੇ ਤਾਂ ਪਹਿਲਾਂ ਵੀ ਕੋਈ ਪੰਜਾਬ ਦਾ ਪੈਸਾ ਨਹੀਂ ਰੋਕਿਆ, ਮਨਰੇਗਾ ਦੇ ਕੰਮ ਚੱਲਦੇ ਰਹੇ ਨੇ। ਹੁਣ ਤਾਂ ਪੰਜਾਬ ਦਾ ਲੁਧਿਆਣੇ ਦਾ ਸ਼ੇਰ ਮੰਤਰੀ ਮੰਡਲ 'ਚ ਆ, ਹੁਣ ਤਾਂ ਕਿਸੇ ਤਰ੍ਹਾਂ ਰੁਕ ਹੀ ਨਹੀਂ ਸਕਦੇ ਜੀ ਕੋਈ ਕੰਮ।
ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਲੁਧਿਆਣਾ ਤੋਂ ਪਹਿਲਾਂ ਰਹਿ ਚੁੱਕੇ ਐਮਪੀ ਸਰਦਾਰ ravneet Singh bittu, ਜੋ ਹੁਣ ਮੌਜੂਦਾ ਸਰਕਾਰ ਜੋ bjp ਦੀ ਬਣੀ ਆ, ਉਸ ਦੇ ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਕੈਬਨਿਟ ਰੈਂਕ ਮਿਲਿਆ, ਉਹ ਲੁਧਿਆਣਾ ਦੇ ਵਾਸੀਆਂ ਦੇ ਲਈ ਤੇ ਲੁਧਿਆਣਾ ਦੇ ਪਿੰਡਾਂ ਦੇ ਵਿਕਾਸ ਕੰਮਾਂ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਕਿੰਨੇ ਕੁ ਗੱਫੇ ਲੈ ਕੇ ਆਉਂਦੇ ਨੇ, ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।